ਨਕੋਦਰ ਦੇ ਸ਼ੰਕਰ ਰੋਡ ਤੇ ਸਥਿਤ ਇੱਕ ਨਹਿਰ ਦੇ ਕਿਨਾਰੇ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੂਸਰੇ ਭਾਗ ਅਤੇ ਸ੍ਰੀ ਗੁਟਕਾ ਸਾਹਿਬ ਤੋਂ ਇਲਾਵਾ ਇੱਕ ਫੋਟੋ ਲਾਲ ਰੰਗ ਦੇ ਕੱਪੜੇ ਵਿੱਚ ਲਿਪਟੀ ਹੋਈ ਮਿਲਣ ਦੀ ਸੂਚਨਾ ਮਿਲੀ ਹੈ। ਜ਼ਿਕਰਯੋਗ ਹੈ ਕਿ ਨਹਿਰ ਤੇ ਪਏ ਇਹਨਾਂ ਅੰਗਾਂ ਨੂੰ ਰਾਹ ਜਾਂਦੇ ਇੱਕ ਨੌਜਵਾਨ ਨੇ ਦੇਖਿਆ ਸੀ, ਜਿਸ ਤੋਂ ਬਾਅਦ ਉਸ ਨੌਜਵਾਨ ਵੱਲੋਂ ਇਸ ਦੀ ਸੂਚਨਾ ਸਿੱਖ ਸੰਗਤਾਂ ਅਤੇ ਪੁਲਿਸ ਨੂੰ ਦਿੱਤੀ ਗਈ। ਉਕਤ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਡੀਐਸਪੀ ਸੁਖਪਾਲ ਸਿੰਘ ਅਤੇ ਸਿਟੀ ਥਾਣੇ ਦੇ ਮੁਖੀ ਅਮਨ ਸੈਣੀ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਅਤੇ ਸ੍ਰੀ ਗੁਟਕਾ ਸਾਹਿਬ ਜੀ ਨੂੰ ਸਤਿਕਾਰ ਸਹਿਤ ਨਕੋਦਰ ਦੇ ਸਿੰਘ ਸਭਾ ਗੁਰਦੁਆਰਾ ਸਾਹਿਬ ਵਿਖੇ ਪਹੁੰਚਾਇਆ। ਇਸ ਦੌਰਾਨ ਨਕੋਦਰ ਦੇ ਸਾਬਕਾ ਵਿਧਾਇਕ ਗੁਰਪ੍ਰਤਾਪ ਸਿੰਘ ਵਡਾਲਾ ਵੀ ਪਹੁੰਚੇ, ਜਿਨ੍ਹਾਂ ਨੇ ਮੰਗ ਕੀਤੀ ਕਿ ਅਜਿਹੀ ਹਰਕਤ ਕਰਨ ਵਾਲੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਨਕੋਦਰ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਨਹਿਰ ਆਪਣੀ ਨਕੋਦਰ ਦੇ ਨਾਲ ਦੀ ਜਾਂਦੀ ਆ ਤੇ ਜਿਹੜਾ ਪੁਲ ਆ ਸ਼ੰਕਰ ਰੋਡ ਤੇ ਸਰਖਪੁਰ ਦੇ ਨੇੜੇ, ਉਸ ਪੁਲ ਦੇ ਕੋਲ ਪਟੜੀ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਜਿਹੜਾ ਟੀਕਾ ਭਾਗ ਦੂਜਾ ਪਿਆ ਸੀ, ਨਾਲ ਦੋ ਗੁਟਕੇ ਸਾਹਿਬ ਸਨ, ਸੁਖਮਨੀ ਸਾਹਿਬ ਦਾ ਤੇ ਦੂਸਰਾ ਜਿਹੜਾ ਆਪਣਾ ਜਪਜੀ ਸਾਹਿਬ, ਆਪਣਾ ਰਹਿਰਾਸ ਸਾਹਿਬ ਜਿਹੜਾ ਨਿਤਨੇਮ ਆਪਾਂ ਕਰਦੇ ਹਾਂ, ਉਹ ਗੁਟਕਾ ਸੀ।
ਦੂਸਰਾ ਭਾਗ।
ਇੱਕ ਇੱਕ ਸੀਗੀ ਆਪਣੀ ਜਿਹੜੀ ਮੋਮੈਂਟੋ ਆਪਾਂ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵੱਲੋਂ ਉੱਥੇ ਆਪਣੇ ਮੂਲ ਮੰਤਰ ਦਾ ਪਾਠ ਲਿਖਿਆ ਸੀਗਾ, ਤੇ ਉਹ ਉੱਥੇ ਇੱਕ ਸਿੰਘ ਆਪਣਾ ਨਕੋਦਰ ਰਹਿ ਦਾ ਰਹਿਣ ਵਾਲਾ ਆ, ਕੁਦਰਤੀ ਉਹ ਉੱਥੋਂ ਲੰਘ ਰਿਹਾ ਸੀ ਤੇ ਇਹ ਸਾਰਾ ਇੱਕ ਲਾਲ ਆਪਣੇ ਕਹਿ ਲਓ ਉਹ ਕੱਪੜੇ ਦੇ ਥੱਲੇ ਪਿਆ ਉਹਨੂੰ ਲੱਭਿਆ। ਲਾਲ ਕੱਪੜੇ ਵੱਲ ਉਹਦੀ ਨਜ਼ਰ ਚਲ ਗਈ, ਸਕੂਟਰ ਤੇ ਜਾ ਰਿਹਾ ਸੀ ਉਹ, ਤੇ ਜਦੋਂ ਉਹਨੇ ਲਾਲ ਕੱਪੜਾ ਚੱਕ ਕੇ ਦੇਖਿਆ ਤਾਂ ਉਹਦੇ ਥੱਲੇ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਭਾਗ ਦੂਜਾ ਤੇ ਗੁਟਕਾ ਸਾਹਿਬ ਦੋ ਜਿਹੜੇ ਉਹਨੂੰ ਉੱਥੇ ਲੱਭੇ। ਤੇ ਇਸ ਇਸ ਗੱਲ ਦੀ ਅਸੀਂ ਬੜੀ ਕਰੜੇ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ।
ਦੇਵੀ ਦੇਵਤਿਆਂ ਦੀਆਂ ਫੋਟੋਆਂ ਨੇ।
ਉੱਥੇ ਜਿਹੜੇ ਕੋਈ ਆਪਣੇ ਮੰਦਰਾਂ ਦੀਆਂ ਕਮੇਟੀਆਂ ਵੱਲੋਂ ਕੋਈ ਦੇਵੀ ਦੇਵਤੇ ਆਪਣੇ ਉਹਨਾਂ ਦੀਆਂ ਵੀ ਜਿਹੜੀਆਂ ਸੀਗੀਆਂ ਫੋਟੋਗ੍ਰਾਫ ਸੀਗੀਆਂ ਜਾਂ ਕੋਈ ਇੱਦਾਂ ਦੇ ਮੋਮੈਂਟੋ ਸੀ ਜਿਹੜੇ ਆਪਾਂ ਕਈ ਵਾਰੀ ਜਦੋਂ ਜਗ ਜਾਗਰਣ ਕਰਾਉਂਦੇ ਹਾਂ ਜਾਂ ਕੋਈ ਮੰਦਰ ਵਿੱਚ ਪ੍ਰੋਗਰਾਮ ਹੁੰਦਾ, ਉਹਦੇ ਉਸ ਵੇਲੇ ਆਪਾਂ ਜਿਹੜੀ ਸਤਵੰਤ ਜਿਹੜੇ ਪਤਵੰਤੇ ਸੱਜਣਾਂ ਨੂੰ ਆਪਾਂ ਦਿੰਦੇ ਹਾਂ। ਸੋ ਇਹ ਬੜੀ ਆਪਣੇ ਮਾੜੀ ਘਟਨਾ ਆ, ਜਿਹਨੇ ਵੀ ਕੀਤੀ ਆ, ਜਿਹਨੇ ਇਸ ਪਾਪ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਪੁਲਿਸ ਵਾਲਿਆਂ ਨੂੰ ਹਦਾਇਤ ਵੀ ਕਰਦੇ ਹਾਂ, ਅਪੀਲ ਵੀ ਕਰਦੇ ਹਾਂ ਕਿ ਤੁਸੀਂ ਇਹਦੀ ਤਹਿ ਤੱਕ ਜਾਓ ਤੇ ਜਿਹੜਾ ਇਹਦੇ ਪਿੱਛੇ ਜਿਹੜਾ ਕਸੂਰ ਆ, ਜਿਹੜਾ ਦੋਸ਼ੀ ਆ, ਉਹਨੂੰ ਲੱਭ ਕੇ ਤੇ ਉਹਨੂੰ ਨਸ਼ਰ ਕਰੋ ਤਾਂ ਕਿ ਸੰਗਤ ਨੂੰ ਇਸ ਗੱਲ ਦਾ ਭਰੋਸਾ ਹੋਵੇ ਕਿ ਜਿਹਨੇ ਪਾਪ ਕੀਤਾ ਆ ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਆ।
ਵਡਾਲਾ ਸਾਹਿਬ, ਆਮ ਹੀ ਦੇਖਣ ਜਾਂਦਾ ਜਦੋਂ ਵੀ ਦੇਖੋ ਕਿ ਦਰਿਆ ਦੇ ਕੋਲ ਜਾਂ ਕਿਸੇ ਨਹਿਰ ਦੇ ਕੋਲ ਧਾਰਮਿਕ ਤਸਵੀਰਾਂ ਆਮ ਹੀ ਪਈਆਂ ਹੁੰਦੀਆਂ, ਕੀ ਕਹਿਣਾ ਚਾਹੋਗੇ?
ਕਈ ਬੜੇ ਇੱਦਾਂ ਦੇ ਪਾਪੀ ਆ ਜਿਹੜੇ ਆਪਣੇ ਇੱਦਾਂ ਦੀਆਂ ਘਟਨਾਵਾਂ ਕਰਦੇ ਨੇ। ਪਹਿਲਾਂ ਵੀ ਪੰਜਾਬ ਵਿੱਚ ਆਪਾਂ ਦੇਖਿਆ ਕਿ ਗੁਰੂ ਸਾਹਿਬਾਨ ਦਾ ਜਿਹੜਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ, ਬੇਅਦਬੀਆਂ ਹੋਈਆਂ। ਇਸ ਗੱਲੋਂ ਸੰਗਤਾਂ ਦੇ ਮਨਾਂ 'ਚ ਬੜਾ ਰੋਸ ਆ, ਬੜਾ ਗੁੱਸਾ ਆ ਤੇ ਨਹੀਂ ਹੋਣਾ ਚਾਹੀਦਾ। ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਆਪਾਂ ਸਾਰੇ ਗੁਰੂਆਂ ਪੀਰਾਂ ਤੇ ਪਰਮਾਤਮਾ ਦੇ ਅਵਤਾਰਾਂ ਦੇ ਅੱਗੇ ਆਪਾਂ ਆਪਣਾ ਸਿਰ ਝੁਕਾਉਂਦੇ ਹਾਂ ਤੇ ਸਾਰੇ ਧਰਮ ਆਪਣੇ ਨੂੰ ਬਹੁਤ ਪਿਆਰੇ ਨੇ। ਕਿਸੇ ਧਰਮ ਦਾ ਵੀ ਨਹੀਂ ਆਪਣੇ ਉਹਨਾਂ ਦੇ ਚਿੰਨ੍ਹ ਦਾ ਅਪਮਾਨ ਹੋਣਾ ਚਾਹੀਦਾ ਤੇ ਗੁਰੂ ਸਾਹਿਬ ਦੀ ਤਾਂ ਕਦੀ ਵੀ ਬੇਅਦਬੀ ਅਸੀਂ ਨਹੀਂ ਬਰਦਾਸ਼ਤ ਕਰਾਂਗੇ, ਕਦੀ ਨਹੀਂ ਸਹਿ ਸਕਦੇ। ਸੋ ਅਸੀਂ ਆਪਣੇ ਚਾਹੁੰਦੇ ਹਾਂ ਕਿ ਇਹਦਾ ਜਿਹੜਾ ਹੈਗਾ ਆ, ਜਿਹਨੇ ਇਹ ਪਾਪ ਕੀਤਾ ਉਹ ਲੱਭਿਆ ਜਾਵੇ, ਉਹਦੇ ਬਰਖਲਾਫ, ਉਹਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ। ਅਸੀਂ ਇਹ ਹੁਣ ਪੁਲਿਸ ਨੂੰ ਸਾਰੀ ਗੱਲ ਦੱਸਤੀ ਆ। ਇੱਥੇ ਪੁਲਿਸ ਵਾਲੇ ਡੀਐਸਪੀ ਸਾਹਿਬ ਆਏ ਸੀਗੇ, ਗੁਰਦੁਆਰਾ ਸਿੰਘ ਸਭਾ ਖੜ੍ਹੇ ਆ ਤੇ ਕੁਛ ਟਾਈਮ ਦੇਖਦੇ ਆ ਕਿ ਪੁਲਿਸ ਦੀ ਪੜਤਾਲ ਕਿੱਧਰ ਨੂੰ ਜਾਂਦੀ ਆ, ਲੇਕਿਨ ਸਾਨੂੰ ਆਸ ਹੈ ਕਿ ਜਿਹਨੇ ਵੀ ਇਹ ਆਪਣੇ ਜੁਰਮ ਕੀਤਾ, ਪਾਪ ਕੀਤਾ, ਉਹ ਜ਼ਰੂਰ ਫੜਿਆ ਜਾਊਗਾ ਤੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਹੋਊਗੀ।